ਸਤਿਨਾਮ ਵਾਹਿਗੁਰੂ ਸਾਹਿਬ ਜੀ। ਹਰਿਜੇਠਿਜੁੜੰਦਾਲੋੜੀਐਜਿਸਅਗੈਸਭਿਨਿਵੰਨਿ। ਹਰਿ ਸੱਜਣ ਦਾਵਣ ਲੱਗਿਆ ਕਿਸੈ ਨਾ ਦੇਈ ਬੰਨ। ਹਰਿਜੇਠਿਜੁੜੰਦਾਲੋੜੀਐਜਿਸਅਗੈਸਭਿਨਿਵੰਨਿ। ਹਰਿ ਸੱਜਣ ਦਾਵਣ ਲੱਗਿਆ ਕਿਸੈ ਨਾ ਦੇਈ ਬੰਨ। ਮਾਣਕ ਮੋਤੀ ਨਾਮ ਪ੍ਰਭ ਪੁੰਨ ਲੱਗੈ ਨਾਹੀ ਸੰਨ। ਰੰਗ ਸਭੇ ਨਾਰਾਇਣੈ ਜੇਤੇ ਮਨ ਪਾਵਨ। ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਾਨਾ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ। ਆਪਣ ਲੀਆ ਜੇ ਮਿਲੈ ਵਿਛੜ ਕਿਉ ਰੋਵੰਨ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ। ਹਰਿਜੇਠ ਰੰਗੀਲਾ ਤਿਸ ਧਣੀ ਜਿਸ ਕੈ ਭਾਗ ਮਥੰਨ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ। ਹਰਿਜੇਠ ਰੰਗੀਲਾ ਤਿਸ ਧਣੀ ਜਿਸ ਕੈ ਭਾਗ ਮਥੰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੇਠ ਮਹੀਨੇ ਦੀ ਆਰੰਭਤਾ ਨੂੰ ਮੁੱਖ ਰੱਖਦਿਆਂ ਗੁਰੂ ਚਰਨਾਂ ਦੀ ਹਾਜ਼ਰੀ ਭਰ ਰਹੇ ਗੁਰੂ ਪਿਆਰ ਵਾਲੇ ਸਤਸੰਗੀ ਜਨ ਵਡਭਾਗੇ ਹੋ। ਸਤਿਗੁਰਾਂ ਦੀ ਚਰਨ ਸ਼ਰਨ ਦੇ ਵਿੱਚ ਬੈਠ ਕੇ ਇਸ ਸਮੇਂ ਨੂੰ ਅਸੀਂ ਸਫਲ ਬਣਾਉਣ ਦਾ ਯਤਨ ਕਰ ਰਹੇ ਹਾਂ। ਗੁਰੂ ਚਰਨਾਂ ਵਿੱਚ ਅਰਦਾਸ ਬੇਨਤੀ ਕਰਨ ਆਏ ਹਾਂ, ਮਾਲਕ ਆਪਣੀ ਰਜ਼ਾ ਵਿੱਚ ਭਾਣੇ ਅੰਦਰ ਪਿਛਲਾ ਮਹੀਨਾ ਜਿਵੇਂ ਸੁੱਖਾਂ ਨਾਲ ਬਤੀਤ ਕਰਵਾਇਆ ਹੈ, ਤਿਵੇਂ ਜੇਠ ਦਾ ਮਹੀਨਾ ਆਪ ਜੀ ਨੇ ਕਿਰਪਾ ਕਰਕੇ ਆਪਣੀ ਨਜ਼ਰ ਰਹਿਮਤ ਬਖਸ਼ਿਸ਼ ਦਾ ਸਦਕਾ ਆਪਣੇ ਭਾਣੇ ਅੰਦਰ ਸੁੱਖਾਂ ਵਿੱਚ ਬਤੀਤ ਕਰਵਾਉਣਾ। ਆਓ ਸਤਿਗੁਰੂ ਜੀ ਨੇ ਰੋਜ਼ਾਨਾ ਦੀ ਤਰ੍ਹਾਂ ਜਿੱਥੇ ਮੁੱਖ ਵਾਕ ਸਾਨੂੰ ਬਖਸ਼ਿਆ ਹੈ, ਉੱਥੇ ਵਿਸ਼ੇਸ਼ ਤੌਰ ਤੇ ਅੱਜ ਜੇਠ ਮਹੀਨੇ ਦੀ ਆਰੰਭਤਾ ਨੂੰ ਮੁੱਖ ਰੱਖਦੇ ਹਾਂ ਸਤਿਗੁਰੂ ਜੀ ਨੇ ਸਾਨੂੰ ਪਾਵਨ ਪਵਿੱਤਰ ਉਪਦੇਸ਼ ਦਿੱਤਾ ਹੈ, ਜਿਸ ਰਾਹੀਂ ਅਸੀਂ ਇਸ ਮਹੀਨੇ ਨੂੰ ਕਿਵੇਂ ਸਫਲ ਬਣਾਉਣਾ ਹੈ ਤੇ ਕੀ ਕਰਨਾ ਪਏਗਾ, ਜਿਸ ਰਾਹੀਂ ਇਹ ਮਹੀਨਾ ਸਾਡਾ ਜਿਹੜਾ ਹੈ ਸੁੱਖਾਂ ਦੇ ਨਾਲ ਬਤੀਤ ਹੋਵੇ, ਰੱਬ ਗੁਰੂ ਦੀ ਰਜ਼ਾ ਦੇ ਵਿੱਚ ਜਿਹੜਾ ਹੈ ਇਹ ਗੁਜ਼ਰੇ, ਉਸ ਲਈ ਕੀ ਕਰਨਾ ਪਏਗਾ। ਆਓ ਸਤਿਗੁਰੂ ਜੀ ਨੇ ਜੋ ਜੇਠ ਮਹੀਨੇ ਦੀ ਆਰੰਭਤਾ ਨੂੰ ਮੁੱਖ ਰੱਖਦਿਆਂ ਸਾਨੂੰ ਪਾਵਨ ਉਪਦੇਸ਼ ਬਖਸ਼ਿਆ ਹੈ, ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ, ਅਦਬ ਸਹਿਤ ਗੁਰ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਰਬਾਰ ਵਿੱਚ ਬੈਠੇ ਨੇ। ਸੁਭਾਵਿਕ ਸਤਿਗੁਰੂ ਜੀ ਨੇ ਇੱਕ ਪ੍ਰਸ਼ਨ ਕੀਤਾ, ਭਾਈ ਨੰਦ ਲਾਲ ਸਾਹਿਬ ਜੀ, ਭਾਈ ਨੰਦ ਲਾਲ ਜੀ, ਤੁਹਾਡੀਆਂ ਨਜ਼ਰਾਂ ਦੇ ਵਿੱਚ ਕਿਉਂਕਿ ਸੰਸਾਰ ਜਿਹੜਾ ਹੈ ਦੁੱਖ ਤੇ ਸੁੱਖ ਵਿੱਚ ਉਲਝਿਆ ਹੋਇਆ, ਖੁਸ਼ੀ ਗਮੀ ਦਾ ਪ੍ਰਭਾਵ ਇਹਦੇ ਤੇ, ਤੇ ਮੈਂ ਇਹ ਪੁੱਛਣਾ ਚਾਹੁੰਦਾ ਕਿ ਅਸਲ ਦੇ ਵਿੱਚ ਖੁਸ਼ੀ ਗਮੀ ਹੈ ਕੀ?
ਇਹ ਜਦੋਂ ਪ੍ਰਸ਼ਨ ਕੀਤਾ ਹੈ ਭਾਈ ਨੰਦ ਲਾਲ ਸਾਹਿਬ ਜੀ ਨੂੰ, ਤੇ ਭਾਈ ਨੰਦ ਲਾਲ ਸਾਹਿਬ ਜੀ ਨੇ ਸੁਣ ਕੇ ਤੇ ਮੌਨ ਧਾਰਨ ਕਰ ਲਈ, ਭਾਵ ਚੁੱਪ ਹੋ ਗਏ। ਸਤਿਗੁਰੂ ਜੀ ਫੇਰ ਪੁੱਛਣ ਲੱਗੇ, ਨੰਦ ਲਾਲ, ਤੁਹਾਨੂੰ ਪ੍ਰਸ਼ਨ ਕੀਤਾ ਹੈ, ਖੁਸ਼ੀ ਤੇ ਗਮੀ ਹੈ ਕੀ, ਇਹ ਕੀ ਚੀਜ਼ ਹੈ? ਹੱਥ ਜੋੜ ਕੇ ਭਾਈ ਨੰਦ ਲਾਲ ਸਾਹਿਬ ਜੀ ਕਹਿੰਦੇ, ਮਾਲਕ ਜੀ, ਮੇਰੀ ਕੀ ਕਹਿ ਲਓ ਕਿ ਅਸਲ ਦੇ ਵਿੱਚ ਮੇਰੀ ਇੰਨੀ ਹੈਸੀਅਤ ਨਹੀਂ, ਤਾਕਤ ਨਹੀਂ ਕਿ ਮੈਂ ਆਪ ਜੀ ਦੇ ਪ੍ਰਸ਼ਨਾਂ ਦਾ ਉੱਤਰ ਦੇ ਸਕਾਂ, ਮੇਰੇ ਕੋਲ ਇੰਨੀ ਤਾਕਤ ਨਹੀਂ ਹੈ। ਕਹਿੰਦੇ ਤਾਂ ਵੀ ਜੋ ਤੈਨੂੰ ਅੱਜ ਤੱਕ ਸਮਝ ਆਇਆ ਹੋਵੇ, ਲੁਕਾਈ ਸਮਝ ਸਕੇ। ਤੇ ਉੱਥੇ ਭਾਈ ਨੰਦ ਲਾਲ ਸਾਹਿਬ ਜੀ ਨੇ ਫਿਰ ਫਾਰਸੀ ਰਾਹੀਂ ਫਿਰ ਇੱਕ ਸ਼ਲੋਕ ਜਿਹੜਾ ਸ਼ੇਰ ਉਹ ਸੁਣਾਇਆ। ਭਾਈ ਨੰਦ ਲਾਲ ਸਾਹਿਬ ਜੀ ਕਹਿਣ ਲੱਗੇ, ਮੇਰੀਆਂ ਨਜ਼ਰਾਂ ਦੇ ਵਿੱਚ ਸਤਿਗੁਰੂ ਰੱਬ ਨੂੰ ਵਿਸਾਰਨਾ ਇਹ ਗਮ ਹੈ, ਰੱਬ ਤੋਂ ਵਿਛੋੜਾ ਇਹ ਗਮ ਹੈ, ਤੇ ਰੱਬ ਦੀ ਯਾਦ ਦੇ ਵਿੱਚ ਜਿਉਣਾ ਜਿਹੜਾ ਹੈ ਉਹ ਮੇਰੇ ਵਾਸਤੇ ਖੁਸ਼ੀ ਹੈ। ਭਾਵ ਕਹਿਣ ਤੋਂ ਇਹ ਹੈ ਕਿ ਸੰਸਾਰ ਜਿਵੇਂ ਇਹਨਾਂ ਹਾਲਾਤਾਂ ਦੇ ਵਿੱਚ ਗੁਜ਼ਰ ਰਿਹਾ ਹੈ, ਹਰ ਰੋਜ਼ ਇਹ ਕੱਪੜਾ ਬਦਲਦਾ ਹੈ, ਕਦੀ ਦੁੱਖ ਦਾ ਕਦੀ ਸੁੱਖ ਦਾ, ਤੇ ਪ੍ਰਭਾਵਿਤ ਹੁੰਦਾ ਹੈ ਇਹਨਾਂ ਕੱਪੜਿਆਂ ਰਾਹੀਂ। ਪਰ ਗੁਰੂ ਸਾਹਿਬ ਜੀ ਨੇ ਭਾਈ ਨੰਦ ਲਾਲ ਸਾਹਿਬ ਰਾਹੀਂ ਇੱਕ ਗੱਲ ਸਿਖਾਈ ਹੈ ਕਿ ਸੰਸਾਰ ਦੇ ਲੋਕੋ, ਜੇ ਪਰਮਾਤਮਾ ਦੀ ਯਾਦ ਹਿਰਦੇ ਵਿੱਚ ਹੈ ਨਾ, ਫਿਰ ਦੁੱਖ ਵੀ ਸਾਨੂੰ ਸੁੱਖ ਵਿੱਚ ਮਹਿਸੂਸ ਹੋਏਗਾ, ਫਿਰ ਗਮ ਵੀ ਜਿਹੜਾ ਹੈ ਸਾਨੂੰ ਪ੍ਰਭਾਵ ਸਾਡੇ ਤੇ ਨਹੀਂ ਪਾਏਗਾ, ਸਾਨੂੰ ਉਹ ਵੀ ਸੁੱਖਾਂ ਵਰਗਾ ਹੀ ਲੱਗੇਗਾ। ਬੜਾ ਪਿਆਰਾ ਬਚਨ ਹੈ ਭਾਈ ਨੰਦ ਲਾਲ ਸਾਹਿਬ ਜੀ ਦਾ, ਗਮ ਚਿਹ ਬਾਸ਼ਦ ਗਫਲਤ ਅਜ ਯਾਦ ਖੁਦਾ, ਚੀਨਸ ਸ਼ਾਦੀ ਯਾਦ ਆਂਬੇਦ ਮਿਹਨਤਾ। ਕਹਿਣ ਤੋਂ ਭਾਵ ਇਹਦਾ ਇਹ ਹੈ, ਰੱਬ ਦੀ ਯਾਦ ਦੇ ਵਿੱਚ ਰਹਿਣਾ, ਪਰਮਾਤਮਾ ਨੂੰ ਹਿਰਦੇ ਵਿੱਚ ਵਸਾਉਣਾ, ਸਮਝੋ ਕਿ ਇਸ ਵਰਗਾ ਕੋਈ ਸੁੱਖ ਹੈ ਹੀ ਨਹੀਂ ਦੁਨੀਆ ਵਿੱਚ। ਤੇ ਜੇ ਰੱਬ ਦੀ ਯਾਦ ਨੂੰ ਭੁਲਾ ਬੈਠੇ ਹਾਂ, ਅਕਾਲ ਪੁਰਖ ਦੀ ਸਿਫਤੋ ਸਲਾਹ ਸਾਡੇ ਕੋਲ ਨਹੀਂ ਹੈਗੀ, ਤੇ ਭਾਈ ਨੰਦ ਲਾਲ ਸਾਹਿਬ ਜੀ ਕਹਿੰਦੇ ਉਸ ਵਰਗਾ ਗਮ ਜਿਹੜਾ ਹੈ ਜ਼ਿੰਦਗੀ ਵਿੱਚ ਹੋਰ ਕੋਈ ਨਹੀਂ ਹੈ। ਪੰਚਮ ਪਾਤਸ਼ਾਹ ਮਹਾਰਾਜ ਜੀ ਨੇ ਬੜਾ ਪਿਆਰਾ ਬਚਨ ਬਖਸ਼ਿਆ ਹੈ ਇਸ ਮਹੀਨੇ ਨੂੰ ਸਫਲ ਬਣਾਉਣ ਵਾਸਤੇ। ਮੇਰੇ ਮਾਲਕ ਕਹਿੰਦੇ, ਪਹਿਲੀ ਗੱਲ ਉਸ ਰੱਬ ਦੇ ਨਾਲ ਜੁੜ, ਉਸ ਰੱਬ ਦੇ ਨਾਲ ਜਿਸ ਰੱਬ ਅੱਗੇ ਸਾਰੇ ਸਿਰ ਨਿਵਾਉਂਦੇ। ਹੁਣ ਇਸ ਗੱਲ ਨੂੰ ਸਮਝਣਾ, ਰੱਬ ਬਹੁਤ ਨੇ ਸੰਸਾਰ ਦੇ ਵਿੱਚ ਲੋਕਾਂ ਦੁਆਰਾ ਬਣਾਏ ਹੋਏ, ਹਰ ਕੋਈ ਰੱਬ ਬਣਿਆ ਬੈਠਾ, ਪਰ ਗੁਰੂ ਸਾਹਿਬ ਜੀ ਇੱਥੇ ਇਹ ਗੱਲ ਸਿਖਾ ਰਹੇ ਨੇ ਕਿ ਉਹਦੇ ਅੱਗੇ ਸਿਰ ਨਿਵਾਉਣਾ ਜਿਹਦੇ ਅੱਗੇ ਸਾਰੀ ਲੁਕਾਈ ਨਿਵਦੀ। ਉਹ ਇੱਕ ਧਰਮ ਦਾ ਨਹੀਂ ਹੈ, ਉਹ ਇੱਕ ਮਜ਼ਹਬ ਦਾ ਨਹੀਂ ਹੈ, ਉਹ ਇੱਕ ਕਿੱਤੇ ਦਾ ਨਹੀਂ ਹੈ, ਉਹ ਇੱਕ ਕਹਿ ਲਓ ਕਿ ਦਾਇਰੇ ਦਾ ਨਹੀਂ ਹੈ, ਉਹ ਸਮੁੱਚੀ ਕਾਇਨਾਤ ਦਾ ਰੱਬ ਹੈ ਜਿਹਨੇ ਸੰਪੂਰਨ ਸ੍ਰਿਸ਼ਟੀ ਨੂੰ ਸਾਜਿਆ ਹੈ। ਪੰਜਵੇਂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਉਹਦਾ ਧਿਆਨ ਧਰ ਕੇ ਤੇ ਉਹਦੇ ਚਰਨਾਂ ਵਿੱਚ ਸੀਸ ਨਿਵਾਓ ਜੇ ਭਲਾ ਚਾਹੁੰਦੇ ਹੋ। ਹਰਿਜੇਠਿਜੁੜੰਦਾਲੋੜੀਐਜਿਸੁਅਗੈਸਭਿਨਿਵੰਨਿ, ਜਿਹਦੇ ਅੱਗੇ ਸਾਰੇ ਨਿਵਾਉਂਦੇ ਨੇ, ਜਿਹਦੇ ਅੱਗੇ ਸਾਰੇ ਆਪਣਾ ਸਿਰ ਰੱਖਦੇ ਨੇ, ਉਸ ਪਰਮਾਤਮਾ ਦੇ ਅੱਗੇ ਜਿਹੜਾ ਹੈ ਆਪਣਾ ਸ਼ੀਸ਼ ਨਿਵਾਓ, ਉਹਦੇ ਨਾਲ ਜੁੜਨਾ ਕਰੋ। ਹਰ ਸੱਜਣ ਦਾਵਣ ਲੱਗਿਆ ਕਿਸੈ ਨਾ ਦੇਈ ਬੰਨ। ਜਦੋਂ ਪ੍ਰਭੂ ਪਰਮਾਤਮਾ ਦੇ ਲੜ ਲੱਗਾਂਗੇ ਨਾ, ਦਾਵਣ ਦਾ ਅਰਥ ਇੱਥੇ ਹੁੰਦਾ ਹੈ ਪੱਲਾ, ਲੜ। ਕਹਿਣ ਤੋਂ ਭਾਵ ਇਹ ਹੈ ਜਦੋਂ ਅਸੀਂ ਰੱਬ ਦੇ ਨਾਲ ਜੁੜਾਂਗੇ, ਰੱਬ ਦਾ ਪੱਲਾ ਫੜਾਂਗੇ, ਗੁਰੂ ਦਾ ਪੱਲਾ ਫੜਾਂਗੇ, ਪੰਜਵੇਂ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ ਫਿਰ ਜਮਾਂ ਦਾ ਵੀ ਡਰ ਨਹੀਂ ਰਹਿ ਜਾਂਦਾ। ਭਾਵ ਇਨਸਾਨ ਫਿਰ ਜਿਹੜਾ ਮੌਤ ਤੋਂ ਵੀ ਨਹੀਂ ਘਬਰਾਉਂਦਾ, ਉਹ ਮੌਤ ਨੂੰ ਵੀ ਆਪਣੇ ਅਧੀਨ ਕਰ ਲੈਂਦਾ। ਇਸ ਲਈ ਜਿਹੜਾ ਹੈ ਪੰਚਮ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਉਸ ਸੱਜਣ ਪਰਮਾਤਮਾ ਰੱਬ ਦੇ ਨਾਲ ਜੁੜੋ, ਉਹਦਾ ਪੱਲਾ ਫੜੋ, ਤਾਂ ਜੋ ਜਿਹੜਾ ਹੈ ਜਮਾਂ ਦੇ ਨਾਲ ਵੀ ਸਾਡਾ ਵਾਹ ਨਾ ਪਵੇ, ਜਮ ਵੀ ਸਾਡਾ ਕੁਛ ਨਾ ਵਿਗਾੜ ਪਾਉਣ। ਮਾਣਕ ਮੋਤੀ ਨਾਮ ਪ੍ਰਭ ਉਨ ਲੱਗੈ ਨਾਹੀ ਸੰਨ। ਸਤਿਗੁਰੂ ਜੀ ਕਹਿੰਦੇ ਵਾਹਿਗੁਰੂ ਦਾ ਨਾਮ ਧਨ ਐਸਾ ਹੈ, ਇਹਨੂੰ ਕੋਈ ਨਹੀਂ ਚੁਰਾ ਸਕਦਾ, ਇਹਨੂੰ ਕੋਈ ਵੀ ਜਿਹੜਾ ਹੈ ਕਹਿ ਲਓ ਸੰਨ ਨਹੀਂ ਲਾ ਸਕਦਾ। ਕਹਿਣ ਤੋਂ ਭਾਵ ਕਿ ਦੁਨਿਆਵੀ ਧਨ ਚੋਰੀ ਵੀ ਹੋ ਸਕਦਾ ਹੈ, ਲੁੱਟਿਆ ਵੀ ਜਾ ਸਕਦਾ ਹੈ, ਠੱਗੀ ਵੀ ਵੱਜ ਸਕਦੀ ਹੈ, ਧੋਖਾ ਧੜੀ ਵੀ ਹੋ ਸਕਦੀ ਹੈ। ਭਾਵ ਉਹ ਧਨ ਜਿਹੜਾ ਹੈ ਸਾਡੇ ਕੋਲੋਂ ਜਾ ਸਕਦਾ ਹੈ, ਪਰ ਇਹ ਨਾਮ ਧਨ ਜਿਹੜਾ ਹੈ ਨਾ ਤੇ ਅਸਲ ਦੇ ਵਿੱਚ ਮੁੱਕਦਾ ਹੀ ਹੈ ਕਦੀ, ਇਹ ਵੱਧਦਾ ਹੀ ਜਾਂਦਾ। ਦੁਨਿਆਵੀ ਧਨ ਘਟੇਗਾ ਖਰਚਣ ਲੱਗਿਆ, ਪਰ ਇਹ ਨਾਮ ਧਨ ਜਿਹੜਾ ਹੈ ਅਸਲ ਦੇ ਵਿੱਚ ਵਧੇਗਾ ਜਿੰਨਾ ਤੁਸੀਂ ਖਰਚੋਗੇ। ਖਾਵੋ ਖਰਚੋ ਰਲ ਮਿਲ ਭਾਈ, ਟੋਟ ਨਾ ਆਵੇ ਵਾਧੋ ਜਾਈ। ਇਸ ਲਈ ਜਿਹੜਾ ਹੈ ਇਸ ਧਨ ਦਾ ਖਤਰਾ ਵੀ ਨਹੀਂ ਹੈ ਕਿ ਕੋਈ ਇਹਨੂੰ ਲੁੱਟ ਲਏਗਾ, ਕੋਈ ਇਹਦੀ ਠੱਗੀ ਮਾਰ ਲਏਗਾ, ਕੋਈ ਸੰਨ ਲਾ ਕੇ ਜਿਹੜਾ ਚੋਰੀ ਕਰ ਲਏਗਾ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਇਹ ਤੇ ਨਾਮ ਧਨ ਅਸਲ ਦੇ ਵਿੱਚ ਕਿਸੇ ਨੇ ਵੀ ਜਿਹੜਾ ਹੈ ਉਹ ਲੁੱਟ ਨਹੀਂ ਪਾਉਣਾ, ਤੇ ਜਿਹੜਾ ਲੁੱਟੇਗਾ, ਤੇ ਭਗਤ ਕਬੀਰ ਜੀ ਨੇ ਇੱਥੋਂ ਤੱਕ ਵੀ ਜ਼ਿਕਰ ਕੀਤਾ, ਲੂਟਣਾ ਹੈ ਤੋ ਲੂਟ ਲੈ, ਰਾਮ ਨਾਮ ਹੈ ਲੂਟ। ਕਹਿਣ ਤੋਂ ਭਾਵ ਇਹ ਹੈ, ਇਹਨੂੰ ਜੇਕਰ ਅਸਲ ਦੇ ਵਿੱਚ ਆਪਾਂ ਗੁਰੂ ਪਰਮਾਤਮਾ ਵੱਲੋਂ ਗ੍ਰਹਿਣ ਕਰਾਂਗੇ, ਲਵਾਂਗੇ, ਤੇ ਸਾਡੀ ਜ਼ਿੰਦਗੀ ਜਿਹੜਾ ਹੈ ਹਰਿਆਵਲ ਆ ਸਕਦੀ। ਰੰਗ ਸਭੇ ਨਾਰਾਇਣ ਜੇਤੇ ਮਨ ਪਾਵਨ। ਜਦੋਂ ਨਾਮ ਦੇ ਵਿੱਚ ਅਸੀਂ ਜੁੜ ਜਾਵਾਂਗੇ, ਸਵਾਸ ਸਵਾਸ ਰੱਬ ਦਾ ਨਾਮ ਜਪਣ ਲੱਗ ਪਵਾਂਗੇ, ਤੇ ਸਤਿਗੁਰੂ ਜੀ ਕਹਿਣ ਲੱਗੇ ਫਿਰ ਸਾਨੂੰ ਸਮਝ ਆਏਗੀ ਆ ਜਿੰਨੇ ਵੀ ਕੌਤਕ ਨੇ ਨਾ ਸੰਸਾਰ ਵਿੱਚ, ਅੱਜ ਇੰਨੀ ਕੁਦਰਤ ਹੈ ਰੱਬ ਦੀ, ਅੱਜ ਇੰਨੇ ਕੌਤਕ ਇਹ ਤਮਾਸ਼ੇ ਨੇ ਸੰਸਾਰ ਦੇ ਵਿੱਚ। ਸਤਿਗੁਰੂ ਜੀ ਕਹਿਣ ਲੱਗੇ ਫਿਰ ਜਿਹੜਾ ਹੈ ਮਨ ਨੂੰ ਚੰਗੇ ਲੱਗਦੇ ਨੇ। ਹਾਲੇ ਕੀ ਹੈ, ਹਾਲੇ ਜੋ ਚੀਜ਼ ਮੇਰੀ ਸੋਚ ਮੁਤਾਬਕ ਹੁੰਦੀ ਹੈ ਉਹ ਮੈਨੂੰ ਚੰਗੀ ਲੱਗਦੀ ਹੈ, ਤੇ ਜਿਹੜੀ ਮੇਰੀ ਸੋਚ ਤੋਂ ਪਰੇ ਦੀ ਗੱਲ ਹੈ ਉਹ ਮੈਨੂੰ ਫਿਰ ਮਾੜੀ ਲੱਗਦੀ ਹੈ। ਤੇ ਮੈਂ ਰੱਬ ਨੂੰ, ਗੁਰੂ ਨੂੰ ਗਿਲਾ ਵੀ ਕਰਦਾ, ਸ਼ਿਕਵਾ ਵੀ ਕਰਦਾ ਹਾਂ, ਤਾਨੇ ਵੀ ਦਿੰਦਾ, ਉਲਾਮੇ ਵੀ ਦਿੰਦਾ ਕਿ ਰੱਬਾ ਆ ਕੀ ਹੋ ਗਿਆ। ਪਰ ਜਦੋਂ ਅਸੀਂ ਜੁੜੇ ਹੋਵਾਂਗੇ, ਰਸਨਾ ਰਾਹੀਂ ਰੱਬ ਦਾ ਸਿਮਰਨ ਰੋਮ ਰੋਮ ਰੱਬ ਨੂੰ ਧਿਆਵੇਗਾ, ਉਸ ਵਕਤ ਫਿਰ ਜਿਹੜਾ ਹੈ ਰੱਬ ਦਾ ਕੀਤਾ ਹੋਇਆ ਹਰ ਇੱਕ ਕਹਿ ਲਓ ਕਿ ਕੰਮ ਉਹ ਸਾਨੂੰ ਜਿਹੜਾ ਖਿੜੇ ਮੱਥੇ ਪ੍ਰਵਾਨ ਹੋਏਗਾ, ਉਹ ਸਾਡੇ ਮਨ ਨੂੰ ਚੰਗਾ ਲੱਗੇਗਾ। ਰੱਬ ਜੀ ਜੋ ਤੁਸੀਂ ਕਰ ਰਹੇ ਹੋ ਨਾ, ਜੋ ਤੁਧ ਭਾਵੈ ਸਾਈ ਭਲੀ ਕਾਰ, ਜੋ ਤੁਸੀਂ ਕਰ ਰਹੇ ਹੋ ਜਾਂ ਜੋ ਤੁਸੀਂ ਕਰਦੇ ਹੋ, ਉਹ ਜਿਹੜੀ ਕਾਰ, ਉਹ ਕੰਮ ਜਿਹੜਾ ਬਹੁਤ ਚੰਗਾ ਹੈ। ਇਸ ਲਈ ਪੰਚਮ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਜੋ ਵੀ ਕੌਤਕ ਨੇ ਸੰਸਾਰ ਦੇ ਅੰਦਰ, ਉਹ ਹੁਣ ਚੰਗੇ ਲੱਗਦੇ ਨੇ, ਮਨ ਨੂੰ ਭਾਉਂਦੇ ਨੇ। ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ। ਸਮਝ ਆ ਜਾਂਦੀ ਹੈ ਫਿਰ ਕਿ ਰੱਬ ਸਭ ਕੁਛ ਕਰਨ ਵਾਲਾ ਹੈ, ਉਹ ਤੋਂ ਬਿਨਾਂ ਹੋਰ ਕੁਛ ਨਹੀਂ ਹੋ ਸਕਦਾ। ਜੋ ਰੱਬ ਕਰਵਾਉਂਦਾ ਹੈ ਉਸੇ ਪ੍ਰਕਾਰ ਹੀ ਜੀਵ ਕਰਦੇ ਨੇ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ। ਰੱਬ ਨੇ ਜਿਨ੍ਹਾਂ ਨੂੰ ਆਪਣੇ ਬਣਾ ਲਿਆ ਜਾਂ ਜਿਹੜੇ ਰੱਬ ਦੇ ਬਣ ਗਏ, ਜਿਨ੍ਹਾਂ ਨੇ ਪਰਮਾਤਮਾ ਨੂੰ ਆਪਣੀ ਸੁਰਤ ਵਿੱਚ ਵਸਾ ਲਿਆ, ਸਵਾਸ ਸਵਾਸ ਜਿਹੜੇ ਜਪਣ ਲੱਗ ਪਏ, ਪੰਜਵੇਂ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ ਉਹਨਾਂ ਨੂੰ ਫਿਰ ਸ਼ਾਬਾਸ਼ੀ ਮਿਲਦੀ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ। ਆਪਣ ਲੀਆ ਜੇ ਮਿਲੈ ਵਿਛੜ ਕਿਉ ਰੋਵਨ। ਜੇ ਆਪਣੇ ਅਨੁਸਾਰ ਅਸੀਂ ਸੋਚੀਏ ਕਿ ਰੱਬ ਸਾਨੂੰ ਮਿਲ ਜਾਏਗਾ, ਅਸੀਂ ਆਪਣੀ ਅਕਲ ਰਾਹੀਂ, ਸਮਝ ਰਾਹੀਂ ਆਪਾਂ ਸੋਚੀਏ ਕਿ ਰੱਬ ਦੀ ਪ੍ਰਾਪਤੀ ਕਰ ਲਵਾਂਗੇ, ਤੇ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਨੇ ਸਾਡੇ ਅੱਗੇ ਸਵਾਲ ਰੱਖ ਦਿੱਤਾ, ਫਿਰ ਵਿਛੋੜੇ ਰਾਹੀਂ ਜਿਹੜਾ ਸੰਸਾਰ ਰੋਂਦਾ ਕਿਉਂ ਹੈ? ਜੇ ਆਪਣੇ ਮੁਤਾਬਕ ਹੀ ਇਹ ਚਾਹਵੇ ਕਿ ਰੱਬ ਨੂੰ ਮਿਲਣਾ ਜਾਂ ਰੱਬ ਦੀ ਪ੍ਰਾਪਤੀ ਕਰ ਲਵਾਂ, ਫਿਰ ਵਿਛੋੜੇ ਦਾ ਦਰਦ ਕਿਉਂ? ਫਿਰ ਹਰ ਇੱਕ ਇਨਸਾਨ ਦੁਖੀ ਕਿਉਂ ਹੈ? ਉਹ ਤੇ ਫਿਰ ਸਾਰਿਆਂ ਨੂੰ ਰੱਬ ਮਿਲ ਜਾਣਾ। ਔਰੰਗਜ਼ੇਬ ਬੜਾ ਦੁਖੀ ਹੈ ਗੁਰੂ ਘਰ ਤੋਂ। ਉਹਨੇ ਜਦੋਂ ਵੇਖਿਆ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਹੋਈ, ਧੜ ਲੱਖੀ ਸ਼ਾਹ ਵਣਜਾਰਾ ਲੈ ਗਿਆ, ਸ਼ੀਸ਼ ਭਾਈ ਜੈਤਾ ਜੀ ਲੈ ਗਏ, ਧੜ ਦਾ ਸੰਸਕਾਰ ਦਿੱਲੀ ਵਿਖੇ ਹੋਇਆ, ਸ਼ੀਸ਼ ਦਾ ਸੰਸਕਾਰ ਸ਼ੀਸ਼ਗੰਜ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਹੋਇਆ। ਇਸ ਚੀਜ਼ ਤੋਂ ਬੜਾ ਜਿਹੜਾ ਹੈ ਇਹ ਕਹਿ ਲਓ ਕਿ ਅੰਦਰੋਂ ਅੰਦਰੀ ਇੰਨਾ ਤੜਫਿਆ ਹੋਇਆ ਹੈ। ਇਹਨੇ ਇੱਕ ਭਰੋਸੇਮੰਦ ਇਨਸਾਨ ਨੂੰ ਜਿਹੜਾ ਹੈ ਨਾ ਅਨੰਦਪੁਰ ਸਾਹਿਬ ਵਿੱਚ ਜਾਣ ਵਾਸਤੇ, ਉੱਥੇ ਨਿਗਰਾਨੀ ਰੱਖਣ ਵਾਸਤੇ ਕਿਹਾ ਕਿ ਪਲ ਪਲ ਦੀ ਖਬਰ ਜਿਹੜੀ ਹੈ ਸਾਨੂੰ ਦੇਣਾ ਕਰੋ ਕਿ ਉੱਥੇ ਹੋ ਕੀ ਰਿਹਾ, ਉਹ ਕੀ ਅਗਲਾ ਸੋਚ ਰਹੇ ਨੇ, ਕਿਹੜੀ ਵਿਚਾਰ ਕਰ ਰਹੇ ਨੇ, ਕੀ ਕੁਛ ਉੱਥੇ ਹੁੰਦਾ ਹੈ ਰੋਜ਼, ਉਹ ਸਾਰੇ ਖਬਰ ਸਾਨੂੰ ਦਿਓ। ਇਤਿਹਾਸ ਮੁਤਾਬਕ ਉਸ ਇਨਸਾਨ ਦਾ ਨਾਮ ਹਕੀਮ ਅਬੂ ਤਰਾਬ ਇਹ ਲਿਖਿਆ ਹੋਇਆ ਹੈ। ਉਸ ਇਨਸਾਨ ਨੂੰ ਔਰੰਗਜ਼ੇਬ ਨੇ ਜਿਹੜਾ ਹੈ ਭੇਜਿਆ, ਉਹਨੂੰ ਪੈਸਾ ਧੇਲਾ ਦਿੱਤਾ, ਭਰੋਸੇਮੰਦ ਸੀ ਤੇ ਅਗਾਂਹ ਉਹਨੇ ਚਾਰ ਬੰਦੇ ਜਿਹੜੇ ਨੇ ਗੁਰੂ ਘਰ ਦੇ ਵਿੱਚ ਕੰਮ ਕਰਨ ਵਾਸਤੇ ਬਾਗ ਦੀ ਸੇਵਾ, ਪਾਣੀ ਦੇਣਾ ਇਤਿਆਦਿਕ ਇੱਦਾਂ ਜਿਹੜਾ ਹੈ ਕਹਿ ਲਓ ਕਿ ਰਖਵਾ ਦਿੱਤੇ। ਹੁਣ ਮਨ ਦੇ ਵਿੱਚ ਵਿਚਾਰ ਇਹ ਚੱਲ ਰਹੀ ਸੀ ਕਿ ਆਪਾਂ ਖਬਰ ਦੇਣੀ, ਸਾਨੂੰ ਧੰਨ ਮਿਲੇਗਾ। ਉਹ ਤਿੰਨ ਚਾਰ ਜਿਹੜੇ ਬੰਦੇ ਰੱਖੇ ਨੇ ਉਹ ਆਪਣਾ ਕੰਮ ਵੀ ਕਰਦੇ ਰੂਟੀਨ ਵਿੱਚ, ਤੇ ਜੋ ਖਬਰਸਾਰ ਹੁੰਦੀ ਉਹ ਇਸ ਅਬੂ ਤਰਾਬ ਨੂੰ ਦਿੰਦੇ ਆ ਕੇ ਹਕੀਮ ਨੂੰ। ਹਕੀਮ ਫਿਰ ਅਗਾਂਹ ਔਰੰਗਜ਼ੇਬ ਤੱਕ ਗੱਲਾਂ ਪਹੁੰਚਾਉਂਦਾ। ਇੱਦਾਂ ਕਹਿ ਲਓ ਕਿ ਗੁਰੂ ਘਰ ਦੀ ਇੱਕ ਇੱਕ ਜਿਹੜਾ ਖਬਰ, ਇੱਕ ਇੱਕ ਸੂਹ ਜਿਹੜੀ ਹੈ ਉਹ ਔਰੰਗਜ਼ੇਬ ਤੱਕ ਜਾਣ ਲੱਗ ਪਈ। ਤੇ ਹੈਰਾਨੀ ਇੱਥੇ ਹੋਈ ਕਿ ਜਿਹੜੇ ਚਾਰ ਜਾਣੇ ਅਸਲ ਦੇ ਵਿੱਚ ਉਹ ਕੰਮ ਵੀ ਕਰਦੇ ਸਨ, ਗੁਰੂ ਘਰੇ ਸੇਵਾ ਵੀ ਕਰਦੇ ਸਨ ਤੇ ਕਦੀ ਕਦੀ ਸੰਗਤ ਵਿੱਚ ਆ ਕੇ ਬੈਠ ਕੇ ਗੁਰੂ ਕੇ ਬਚਨ ਵੀ ਸੁਣਦੇ ਸੀ। ਹੋਇਆ ਕਿ ਮਨ ਤੇ ਪ੍ਰਭਾਵਿਤ ਦੇਖੋ ਕਬੂਲਦਾ ਹੀ ਹੈ, ਜਿੱਥੇ ਬੈਠੇਗਾ ਉਸ ਮਾਹੌਲ ਨੂੰ ਜਿਹੜਾ ਹੈ ਕਬੂਲਦਾ ਹੈ, ਭਾਵੇਂ ਰੰਚਕ ਮਾਤਰ ਕਬੂਲੇ, ਪਰ ਹਿਰਦੇ ਵਿੱਚ ਅਸਰ ਜ਼ਰੂਰ ਪੈਂਦਾ।
ਇਤਿਹਾਸਕਾਰ ਕਹਿੰਦੇ ਉਹਨਾਂ ਦਾ ਹੌਲੀ ਹੌਲੀ ਮਨ ਜਿਹੜਾ ਨਾ ਤਬਦੀਲ ਹੋਣਾ ਸ਼ੁਰੂ ਹੋਇਆ। ਉਹ ਮਨ ਦੇ ਵਿੱਚ ਰੋਜ਼ ਸੋਚਦੇ ਕਿ ਅਸਲ ਦੇ ਵਿੱਚ ਅਸੀਂ ਕਿੰਨਾਂ ਦੀ ਖਬਰ, ਕਿੰਨਾਂ ਦੀ ਸੂਹ ਔਰੰਗਜ਼ੇਬ ਤੱਕ ਪਹੁੰਚਾ ਰਹੇ ਹਾਂ, ਜਿਨ੍ਹਾਂ ਅੰਦਰ ਕੋਈ ਵਿਤਕਰਾ ਹੀ ਨਹੀਂ ਹੈ। ਇਕਸਾਰ ਸਾਰਿਆਂ ਨੂੰ ਜਾਣਦੇ ਨੇ, ਇਹਨਾਂ ਅੰਦਰ ਜਿਹੜਾ ਹੈ ਕੋਈ ਵੈਰ ਵਿਰੋਧ ਵੀ ਨਹੀਂ ਹੈ, ਸਾਰਿਆਂ ਨੂੰ ਘੁੱਟ ਕੇ ਗਲ ਦੇ ਨਾਲ ਵੀ ਲਾਉਂਦੇ ਨੇ। ਐਸਾ ਕਰਦਿਆਂ ਕਰਦਿਆਂ ਕਹਿ ਲਓ ਕਿ ਮਨ ਤਬਦੀਲ ਹੋਣ ਲੱਗ ਪਿਆ, ਗੁਰੂ ਵਾਲੇ ਪਾਸੇ ਜਾਣ ਲੱਗ ਪਿਆ। ਇੱਧਰੋਂ ਜਿਹੜਾ ਹਕੀਮ ਅਬੂ ਤੁਰਾਬ ਹੈ, ਇਹਦੇ ਨਾਲ ਵੀ ਇੱਕ ਕੌਤਕ ਵਾਪਰਿਆ। ਇਹਨੂੰ ਆਪਣਾ ਲਾਲਚ ਸੀ ਕਿ ਜਿੰਨੀਆਂ ਖਬਰਾਂ ਮੈਂ ਪਹੁੰਚਾਵਾਂਗਾ ਮੈਨੂੰ ਔਰੰਗਜ਼ੇਬ ਵੱਲੋਂ ਜਿਹੜਾ ਹੈ ਖੁਸ਼ੀ ਮਿਲੇਗੀ, ਭਾਵ ਪੈਸੇ ਮਿਲਣਗੇ। ਇਹ ਵੀ ਇੱਧਰ ਉੱਧਰ ਤੁਰਿਆ ਫਿਰਦਾ, ਇੱਕ ਵਾਰ ਜੰਗਲ ਵਿੱਚ ਇਹ ਤੁਰਿਆ ਹੈ। ਇਹਨੇ ਕੀ ਵੇਖਿਆ ਕਿ ਇੱਕ ਡਾਕੂ ਜਿਹਦਾ ਨਾਮ ਨਾ ਕਹਿ ਲਓ ਕਿ ਉਸ ਜੰਗਲ ਦੇ ਵਿੱਚ ਬਹੁਤ ਹੈ, ਇਤਿਹਾਸ ਵਿੱਚ ਦੇ ਬੋਲ ਨੇ ਜੀ ਇਹ। ਉਹਨੇ ਵੇਖਿਆ ਕਿ ਲੁੱਟ ਖੋਹ ਬੜੀ ਕਰਦਾ ਤੇ ਉਹਨੇ ਆਪਣੇ ਆਪ ਨੂੰ ਬਚਾ ਕੇ ਜਿਹੜਾ ਹੈ ਜਦੋਂ ਇਹ ਘਟਨਾ ਵੇਖੀ, ਕੁਝ ਦਿਨਾਂ ਬਾਅਦ ਉਸੇ ਡਾਕੂ ਨੂੰ ਜਿਹੜਾ ਕੁਰਲਾਉਂਦਿਆਂ ਹੋਇਆਂ ਵੇਖਿਆ, ਜਿਹੜਾ ਲੁੱਟਦਾ ਸੀ, ਉਹ ਚੀਕਾਂ ਮਾਰ ਰਿਹਾ, ਉਹ ਆਵਾਜ਼ਾਂ ਮਾਰ ਰਿਹਾ। ਕੋਈ ਗੁਰਸਿੱਖ ਅਨੰਦਪੁਰ ਸਾਹਿਬ ਤੋਂ ਵਿਚਰਦਾ ਹੋਇਆ ਉਸ ਜੰਗਲ ਦੇ ਵਿੱਚੋਂ ਲੰਘਿਆ। ਉਹ ਚੀਖ ਨੂੰ ਸੁਣ ਕੇ ਜਿਹੜਾ ਉਹ ਤੋਂ ਰਿਹਾ ਨਹੀਂ ਗਿਆ। ਉਹਨੇ ਲਾਗੇ ਆ ਕੇ ਵੇਖਿਆ ਕਿ ਇੱਕ ਜਿਹੜਾ ਇਨਸਾਨ ਜ਼ਖਮੀ ਪਿਆ ਹੈ, ਕਿਸੇ ਨੇ ਉਹਨੂੰ ਮਾਰਿਆ ਹੋਵੇ ਜਾਂ ਕਿਸੇ ਨੇ ਉਹਨੂੰ ਜਿਹੜਾ ਹੈ ਜ਼ਖਮ ਪਹੁੰਚਾਇਆ ਹੋਵੇ, ਇਹ ਵੱਖਰੀ ਗੱਲ ਹੈ, ਪਰ ਉਸ ਜਗ੍ਹਾ ਤੇ ਇਹ ਲੰਮੇ ਪਿਆ ਹੋਇਆ ਹੈ ਤੇ ਜ਼ਖਮ ਇਹਨੂੰ ਬਣਿਆ ਹੋਇਆ ਹੈ ਤੇ ਕੁਰਲਾ ਰਿਹਾ ਹੈ ਦਰਦ ਦੇ ਨਾਲ। ਤੇ ਸਿੱਖ ਨੇ ਘੋੜੇ ਤੋਂ ਉਤਰ ਕੇ ਜਿਹੜਾ ਉਹਨੂੰ ਪਾਣੀ ਪਿਆਇਆ, ਕੋਲ ਜੋ ਕੁਛ ਵੀ ਸੀ ਉਹਨੂੰ ਜਿਹੜਾ ਖਵਾਉਣਾ ਕੀਤਾ ਹੈ, ਇੱਥੋਂ ਤੱਕ ਕਿ ਉਹਦੀ ਸੇਵਾ ਸੰਭਾਲ ਚੰਗੀ ਤਰ੍ਹਾਂ ਕਰ ਦਿੱਤੀ ਕਿ ਉਹ ਆਪਣੀ ਹੋਸ਼ ਵਿੱਚ ਆ ਜਾਵੇ। ਇੱਧਰੋਂ ਹਕੀਮ ਜਿਹੜਾ ਸੂਹ ਪਹੁੰਚਾਉਣ ਵਾਲਾ ਸੀ, ਉਹ ਲਾਗੇ ਆ ਕੇ ਸਿੱਖ ਨੂੰ ਕਹਿੰਦਾ, ਤੁਸੀਂ ਨਹੀਂ ਜਾਣਦੇ ਕੌਣ ਹੈ? ਸਿੱਖ ਕਹਿੰਦਾ, ਕੌਣ ਹੈ? ਕਹਿੰਦੇ ਇਹ ਬਹੁਤ ਖਤਰਨਾਕ ਡਾਕੂ ਹੈ, ਇਹ ਲੋਕਾਂ ਨੂੰ ਲੁੱਟਦਾ ਹੈ, ਮਾਰਦਾ ਹੈ, ਨੁਕਸਾਨ ਪਹੁੰਚਾਉਂਦਾ ਹੈ, ਤੁਸੀਂ ਜਿਹੜਾ ਹੈ ਇਹਨੂੰ ਅਸਲ ਦੇ ਵਿੱਚ ਬਚਾ ਕੇ ਚੰਗਾ ਨਹੀਂ ਕਰ ਰਹੇ। ਅੱਗਿਓਂ ਗੁਰਸਿੱਖ ਕਹਿੰਦਾ, ਉਹਨੇ ਬਾਬਾ ਫਰੀਦ ਜੀ ਦਾ ਬਚਨ ਸੁਣਾਇਆ।
ਉਹ ਬਚਨ ਹੈ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕੁਛ ਪਾਏ। ਇਹ ਸ਼ਲੋਕ ਉਚਾਰਨ ਕੀਤਾ, ਨਾਲ ਇੱਕ ਗੱਲ ਕਹੀ ਉਸ ਹਕੀਮ ਨੂੰ, ਕਹਿੰਦਾ ਜਾਣਦਾ ਤੇ ਮੈਂ ਤੁਹਾਨੂੰ ਵੀ ਨਹੀਂ, ਪਰ ਅਦਬ ਤੁਹਾਡਾ ਵੀ ਹੈ, ਪਰ ਇੱਕ ਗੱਲ ਜ਼ਰੂਰ ਕਹਿ ਦਿਆਂ, ਇਹ ਇਸ ਹਾਲਤ ਵਿੱਚ ਹੈ, ਇਹਨੇ ਪੁਕਾਰ ਕੀਤੀ ਹੈ ਤੇ ਇਹਦੀ ਪੁਕਾਰ ਇਹ ਦੱਸਦੀ ਹੈ ਇਸ ਵਕਤ ਇਹ ਡਾਕੂ ਨਹੀਂ, ਇਸ ਵਕਤ ਇਹ ਜ਼ਾਲਮ ਨਹੀਂ, ਇਸ ਵਕਤ ਅਸਲ ਦੇ ਵਿੱਚ ਇਹ ਲੋੜਵੰਦ ਹੈ ਤੇ ਲੋੜਵੰਦ ਦੀ ਸੇਵਾ ਕਰਨੀ ਮੇਰੇ ਗੁਰੂ ਨੇ ਮੈਨੂੰ ਸਿਖਾਈ ਹੈ। ਇਸ ਕਰਕੇ ਮੈਂ ਪਿਛਾਂਹ ਨਹੀਂ ਹਟਾਂਗਾ, ਭਾਵੇਂ ਇਹ ਡਾਕੂ ਹੋਵੇ, ਕੁਛ ਵੀ ਹੋਵੇ, ਪਰ ਮੇਰੀਆਂ ਨਜ਼ਰਾਂ ਦੇ ਵਿੱਚ ਇਹ ਅਸਲ ਦੇ ਵਿੱਚ ਜ਼ਖਮੀ ਪਿਆ ਹੋਇਆ ਇੱਕ ਲੋੜਵੰਦ ਹੈ। ਇਹ ਗੱਲ ਦਾ ਬੜਾ ਅਸਰ ਉਹਦੀ ਕਹਿ ਲਓ ਕਿ ਜ਼ਿੰਦਗੀ ਵਿੱਚ ਹੋਇਆ। ਹਕੀਮ ਅਬੂ ਤੁਰਾਬ ਇਹ ਫਿਰ ਇਹਨੇ ਫੈਸਲਾ ਕੀਤਾ ਕਿ ਮੈਂ ਇਹ ਕੀ ਕਰ ਰਿਹਾ, ਮੈਂ ਕੈਸਾ ਪਾਪ ਕਰ ਰਿਹਾ ਕਿ ਗੁਰੂ ਕੀ ਨਗਰੀ ਵਿੱਚ ਰਹਿੰਦਾ ਹੋਇਆ ਵੀ ਮੈਂ ਗੁਰੂ ਤੋਂ ਇੰਨਾ ਦੂਰ, ਜਿਹਦੇ ਸਿੱਖ ਇੰਨੇ ਬਾਕਮਾਲ ਨੇ, ਇਹਨਾਂ ਦਾ ਜੀਵਨ ਇੰਨਾ ਪ੍ਰਭਾਵਿਤ ਕਰਨ ਵਾਲਾ ਹੈ, ਉਹ ਗੁਰੂ ਕੈਸਾ ਹੋਏਗਾ ਜਿਸ ਗੁਰੂ ਦੀ ਸਿੱਖਿਆ ਮੁਤਾਬਕ ਇਹ ਆਪਣੀ ਜ਼ਿੰਦਗੀ ਨੂੰ ਢਾਲ ਰਹੇ ਨੇ। ਫੈਸਲਾ ਕੀਤਾ, ਡਰ ਰਿਹਾ ਸੀ ਅੰਦਰ ਤੋਂ, ਪਰ ਫਿਰ ਵੀ ਅੰਦਰ ਜਿਹੜਾ ਹੈ ਨਾ ਧੀਰਜ ਲਿਆ ਕੇ, ਹੌਸਲਾ ਲਿਆ ਕੇ ਇਹਨੇ ਫੈਸਲਾ ਕੀਤਾ, ਮਨਾ ਚੱਲ ਤੂੰ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਚਰਨ ਸ਼ਰਨ ਦੇ ਵਿੱਚ। ਤੁਰ ਪਿਆ ਅਗਲਾ ਤੇ ਸਤਿਗੁਰੂ ਕੋਲ ਪਹੁੰਚਿਆ ਤੇ ਮਾਲਕ ਨੇ ਨਜ਼ਰ ਭਰ ਕੇ ਵੇਖਿਆ, ਕਿਉਂਕਿ ਜਿਹਦੇ ਅੰਦਰ ਊਣਤਾਈ ਹੁੰਦੀ ਹੈ, ਕੁਛ ਹੋਵੇ ਤੇ ਉਹਦੀਆਂ ਨਜ਼ਰਾਂ ਝੁਕਦੀਆਂ ਨੇ। ਇਹਦੇ ਮਨ ਦੇ ਵਿੱਚ ਵਿਚਾਰ ਆਈ ਕਿ ਲੱਗਦਾ ਹੈ ਗੁਰੂ ਸਾਹਿਬ ਜੀ ਜਾਣ ਗਏ, ਮੈਂ ਕੀ ਕਰਦਾ ਰਿਹਾ ਹਾਂ, ਮੈਂ ਕੀ ਕਰਦਾ ਹਾਂ। ਪਰ ਸਤਿਗੁਰੂ ਜੀ ਨੇ ਉੱਥੇ ਕੁਛ ਨਹੀਂ ਕਿਹਾ। ਉਹਦੀ ਬਾਂਹ ਫੜੀ ਹੈ ਹਕੀਮ ਦੀ ਤੇ ਬਾਂਹ ਫੜ ਕੇ ਖਿੱਚ ਕੇ ਤੇ ਆਪਣੇ ਗਲ ਨਾਲ ਲਾ ਲਿਆ, ਤੇ ਗਲ ਨਾਲ ਲਾ ਕੇ ਤੇ ਐ ਪਿਆਰ ਦੀ ਨਜ਼ਰ ਦੇ ਨਾਲ ਉਹਦੇ ਵੱਲ ਤੱਕਿਆ। ਤੇ ਇਤਿਹਾਸਕਾਰ ਕਹਿੰਦੇ ਨੇ ਉਹਦਾ ਹਿਰਦਾ ਜਿਹੜਾ ਸੀ ਠੰਡਾ ਠਾਰ ਹੋ ਗਿਆ, ਚਰਨਾਂ ਤੇ ਢਹਿ ਕੇ ਰੋਣ ਲੱਗ ਪਿਆ, ਮਾਲਕ ਬੜੀਆਂ ਗਲਤੀਆਂ ਕੀਤੀਆਂ ਨੇ, ਤੇਰੇ ਕੋਲ ਰਹਿੰਦਿਆਂ ਹੋਇਆਂ ਵੀ ਮੈਂ ਤੇਰੇ ਤੋਂ ਵਿਛੜਿਆ ਹੋਇਆ ਸੀ, ਮੈਨੂੰ ਨਹੀਂ ਸੀ ਪਤਾ ਤੇਰੀ ਸ਼ਰਨ ਦੀ, ਤੇਰੀ ਚਰਨ ਦੀ ਜਿਹੜਾ ਹੈ ਇੰਨੀ ਬਰਕਤ ਹੈ। ਅੱਜ ਮੈਨੂੰ ਸਮਝ ਆਈ ਕਿ ਤੁਹਾਡੇ ਚਰਨਾਂ ਵਿੱਚ ਰਹਿ ਕੇ, ਤੁਹਾਡੀ ਸੇਵਾ ਕਰਕੇ, ਤੁਹਾਡੀ ਸੰਗਤ ਕਰਕੇ ਜਿਹੜਾ ਹੈ ਸਿੱਖਾਂ ਅੰਦਰ ਇਹ ਜਜ਼ਬਾ, ਇਹ ਉਤਸ਼ਾਹ, ਇਹ ਸਿੱਖਿਆ ਜਿਹੜੀ ਹੈ ਅਸਲ ਦੇ ਵਿੱਚ ਵਰਤਦੀ ਹੈ, ਉਹ ਅੱਜ ਮੈਂ ਪ੍ਰਤੱਖ ਵੇਖ ਲਈ। ਸਤਿਗੁਰੂ ਜੀ ਕਹਿੰਦੇ ਅਸੀਂ ਤੇ ਕੁਛ ਕਿਹਾ ਹੀ ਨਹੀਂ। ਮਾਲਕ ਕਹਿਣ ਲੱਗੇ ਤੂੰ ਆ ਗਿਆ ਤੇ ਆਇਆ ਇਸੇ ਕਰਕੇ ਕਿ ਆਪਣੀਆਂ ਭੁੱਲਾਂ ਬਖਸ਼ਾਉਣ ਵਾਸਤੇ ਸਾਨੂੰ ਇੰਨਾ ਪਤਾ ਹੈ। ਹੁਣ ਅਸੀਂ ਭੁੱਲ ਦਾ ਜ਼ਿਕਰ ਨਹੀਂ ਕਰਾਂਗੇ, ਕੀ ਹੋਇਆ, ਤੂੰ ਕੀ ਕਰਦਾ ਰਿਹਾ? ਪਰ ਇੰਨਾ ਸਾਨੂੰ ਪਤਾ ਹੈ ਤੂੰ ਭੁੱਲ ਬਖਸ਼ਾਉਣ ਵਾਸਤੇ ਆਇਆ, ਵਿਛੜਿਆ ਸੀ, ਅੱਜ ਮਿਲਾਪ ਵਾਸਤੇ ਆਇਆ, ਘੁੱਟ ਕੇ ਤੈਨੂੰ ਗਲ ਨਾਲ ਲਾਇਆ, ਸਮਝ ਕਿ ਤੇਰਾ ਪਾਰ ਉਤਾਰਾ ਹੋ ਗਿਆ। ਸੋ ਕਹਿਣ ਤੋਂ ਭਾਵ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਵੀ ਇੱਥੇ ਇਹੋ ਗੱਲ ਕਹਿ ਰਹੇ ਨੇ, ਆਪਣੇ ਮੁਤਾਬਕ ਜੇ ਕੋਈ ਸੋਚੇ ਕਿ ਮੈਂ ਰੱਬ ਨੂੰ ਪ੍ਰਾਪਤ ਕਰ ਲਵਾਂ, ਫਿਰ ਵਿਛੜ ਕੇ ਰੋਣਾ ਕਾਹਦਾ ਹੋਇਆ? ਫਿਰ ਤੇ ਹਰ ਕੋਈ ਮਿਲ ਲਵੇ ਰੱਬ ਨੂੰ, ਗੁਰੂ ਤੋਂ ਬਿਨਾਂ ਨਹੀਂ। ਸਾਧੂ ਸੰਗ ਪ੍ਰਾਪਤੀ ਨਾਨਕ ਰੰਗ ਮਾਣਨ। ਗੁਰੂ ਸਾਧੂ ਦਾ ਸੰਗ ਪ੍ਰਾਪਤ ਹੋਵੇ, ਗੁਰੂ ਦੀ ਸਿੱਖਿਆ, ਗੁਰੂ ਦੀ ਸ਼ਰਨ ਰਾਹੀਂ, ਗੁਰੂ ਦੀ ਸੰਗਤ ਰਾਹੀਂ ਜਿਹੜਾ ਹੈ ਨਾ, ਅਸੀਂ ਪਰਮਾਤਮਾ ਦੇ ਨਾਲ ਰੰਗ ਮਾਣ ਸਕਦੇ ਹਾਂ, ਭਾਵ ਉਹਨੂੰ ਜ਼ਰਰੇ ਜ਼ਰਰੇ ਵਿੱਚ ਵੇਖ ਸਕਦੇ ਹਾਂ। ਅਖੀਰ ਵਿੱਚ ਮਾਲਕ ਕਹਿੰਦੇ, ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੈ ਭਾਗ ਮਥਾਨਾ। ਜੇਠ ਦਾ ਮਹੀਨਾ ਉਹਨਾਂ ਵਾਸਤੇ ਜਿਹੜਾ ਸੁੱਖਾਂ ਭਰਿਆ ਹੈ, ਜਿਨ੍ਹਾਂ ਦੇ ਮੱਥੇ ਦੇ ਭਾਗ ਜਾਗ ਪਏ, ਜਿਨ੍ਹਾਂ ਦਾ ਮਿਲਾਪ ਰੱਬ ਨਾਲ ਹੋ ਗਿਆ। ਤੇ ਇਸ ਲਈ ਯਤਨ ਕਰੀਏ, ਜਿਹਦੇ ਅੱਗੇ ਸਾਰੇ ਨਿਵਦੇ ਨੇ, ਆਪਣਾ ਸ਼ੀਸ਼ ਅਸੀਂ ਉਹਦੇ ਅੱਗੇ ਰੱਖੀਏ, ਕਿਉਂਕਿ ਬੜੀ ਬਰਕਤ ਹੈ ਗੁਰੂ ਅਤੇ ਪਰਮਾਤਮਾ ਦੇ ਵਿੱਚ, ਤੇ ਸਾਨੂੰ ਜਿਹੜਾ ਕਹਿ ਲਓ ਕੱਖ ਤੋਂ ਲੱਖ ਬਣਾ ਸਕਦਾ ਹੈ। ਤੇ ਸ਼ਰਧਾ ਅਤੇ ਭਾਵਨਾ ਦੇ ਨਾਲ ਆਈਏ, ਮਾਲਕ ਕਿਰਪਾ ਕਰੇ, ਬਚਨਾਂ ਨੂੰ ਆਪਾਂ ਹਿਰਦੇ ਵਿੱਚ ਵਸਾਈਏ ਕਿ ਮਾਲਕ ਆਪਣੀ ਨਜ਼ਰੇ ਰਹਿਮਤ ਰਾਹੀਂ ਬੜਾ ਕੁਛ ਕਰ ਸਕਦਾ ਹੈ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉੱਪਰ ਕਰ ਧਾਰਿਓ, ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਗੁਰੂ ਕਿਰਪਾ ਕਰੇ ਜੀ, ਬਚਨ ਹਿਰਦਿਆਂ ਵਿੱਚ ਵਸਣ। ਚੜ੍ਹਿਆ ਜੇਠ ਦਾ ਮਹੀਨਾ ਸਤਿਗੁਰੂ ਜੀ ਸੁੱਖਾਂ ਨਾਲ ਬਤੀਤ ਕਰਵਾਉਣ, ਘਰ ਪਰਿਵਾਰਾਂ ਅੰਦਰ ਸੁੱਖ ਸ਼ਾਂਤੀ, ਚੜ੍ਹਦੀਆਂ ਕਲਾ ਸਤਿਗੁਰੂ ਜੀ ਬਖਸ਼ ਕੇ ਨਿਵਾਜਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।